ਚੰਡੀਗੜ੍ਹ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਪਿਛਲੇ 4 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈ ਅਤੇ ਹੁਣ ਉਹ ਕਟੋਰੇ ਨਾਲ ਭੀਖ ਮੰਗਣ ਲਈ ਮਜਬੂਰ ਹੋ ਚੁੱਕੇ ਹਨ। ਅਜਿਹਾ ਹੀ ਇੱਕ ਦ੍ਰਿਸ਼ ਚੰਡੀਗੜ੍ਹ ਦੇ ਸੈਕਟਰ 16 ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਰਮਚਾਰੀ ਕਟੋਰੇ ਨਾਲ ਭੀਖ ਮੰਗਦੇ ਸਨ। ਉਹਨਾਂ ਕਰਮਚਾਰੀਆਂ ਨੂੰ ਪੂਰੀ ਮਾਰਕੀਟ ਵਿੱਚ ਕਟੋਰੇ ਨਾਲ ਭੀਖ ਮੰਗਦੇ ਹੋਏ ਦੇਖਿਆ ਗਿਆ। ਕਰਮਚਾਰੀਆਂ ਨੇ ਕਿਹਾ ਕਿ ਇਹ ਪਹਿਲੀ ਵਾਰ ਹੈ ਜਦੋਂ ਚੰਡੀਗੜ੍ਹ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਵਿੱਤੀ ਐਮਰਜੈਂਸੀ ਵਿੱਚੋਂ ਗੁਜ਼ਰ ਰਹੇ ਹਨ, ਜਿੱਥੇ ਕਰਮਚਾਰੀਆਂ ਨੂੰ ਪਿਛਲੇ 4 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈ। ਅਜਿਹੀ ਹੀ ਐਮਰਜੈਂਸੀ ਪਹਿਲਾਂ ਕਦੇ ਵੀ ਦੇਖਣ ਨੂੰ ਨਹੀਂ ਮਿਲੀ। ਜੇਕਰ ਅਜਿਹੀ ਸਥਿਤੀ ਰਹੀ ਤਾਂ ਕਰਮਚਾਰੀ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਜਾਣਗੇ। ਉਹਨਾਂ ਨੇ ਇਸ ਬਾਰੇ ਪਹਿਲਾਂ ਹੀ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ, ਪਰ ਇਸ ਦੇ ਬਾਵਜੂਦ ਕਿਸੇ ਤੇ ਕੋਈ ਵੀ ਅਸਰ ਨਹੀਂ ਦਿਖਾਈ ਦੇ ਰਿਹਾ। ਇਸ ਲਈ ਅੱਜ ਕਰਮਚਾਰੀ ਚੰਡੀਗੜ੍ਹ ਵਿੱਚ ਕਟੋਰੇ ਨਾਲ ਭੀਖ ਮੰਗ ਰਹੇ ਹਨ। ਗੱਲਬਾਤ ਕਰਦਿਆਂ ਇਸ ਸੰਬੰਧੀ ਯੂਨੀਅਨ ਦੇ ਅਧਿਕਾਰੀਆਂ ਨਾਲ ਅਤੇ ਕਰਮਚਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ।
ਨਹੀਂ ਹੁੰਦਾ, ਵਾਪਸ ਜਾਓ, ਵਾਪਸ ਜਾਓ। ਹਾਏ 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 ਹਾਏ। ਚੰਡੀਗੜ੍ਹ ਪ੍ਰਸ਼ਾਸਨ ਹਾਏ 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 ਹਾਏ। ਸੈਲਰੀਆਂ ਰਿਲੀਜ਼ ਨਹੀਂ ਕਰਦੇ, ਹਾਏ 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 ਹਾਏ। ਸੈਲਰੀਆਂ ਰਿਲੀਜ਼ ਮੁਰਦਾਬਾਦ। ਮਾੜੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਲਰੀ ਦਿੰਦੇ ਮੁਰਦਾਬਾਦ। ਤਨਖਾਹਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਮਾੜੇ ਅਫਸਰ ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੁਕੀਆਂ ਤਨਖਾਹਾਂ ਰਿਲੀਜ਼ ਕਰੋ।
ਸਰ, ਭੁੱਖ ਹੜਤਾਲ ਤੋਂ ਬਾਅਦ ਜਦੋਂ ਪ੍ਰਸ਼ਾਸਨ ਦੀ ਨੀਂਦ ਔਰ ਐਮਸੀ ਦੀ ਨੀਂਦ ਨਹੀਂ ਟੁੱਟੀ ਤੇ ਅੱਜ ਕਟੋਰਾ ਲੈ ਕੇ ਤੁਸੀਂ, ਇਹਦਾ ਕਾਰਨ ਕੀ?
ਅਸੀਂ ਦੇਖੋ ਪਿਛਲੀ 10 ਤਰੀਕ ਤੋਂ ਭੁੱਖ ਹੜਤਾਲ ਤੇ ਬੈਠੇ ਆ, ਸਿਰਫ ਇਸ ਵਜ੍ਹਾ ਕਰਕੇ ਕਿ ਜਿਹੜੇ ਸਾਡੇ ਆਊਟਸੋਰਸ ਦੇ ਸਾਥੀ ਨੇ ਜਾਂ ਜਿਹੜੇ ਰੈਗੂਲਰ ਵਰਕਰ ਨੇ ਸਾਡੇ, ਉਹਨਾਂ ਦੀਆਂ ਵੀ ਸੈਲਰੀਆਂ ਜਿਹੜੀਆਂ ਪ੍ਰਸ਼ਾਸਨ ਦੇ ਵੱਲ 3-3 ਮਹੀਨੇ ਦੀਆਂ ਪੈਂਡਿੰਗ ਖੜੀਆਂ ਨੇ। ਪਰ ਪ੍ਰਸ਼ਾਸਨ ਹੈ ਜਿਹੜਾ ਇਹ ਸਾਡੀਆਂ ਸੈਲਰੀਆਂ ਦਾ ਪ੍ਰਬੰਧ ਕਰਨ ਦੇ ਉੱਤੇ ਨਾਕਾਮ ਰਿਹਾ ਆ। ਹੁਣ ਤੱਕ ਉਹ ਕੋਈ ਪ੍ਰਬੰਧ ਨਹੀਂ ਕਰ ਸਕਿਆ, ਕਿਉਂਕਿ ਅਸੀਂ 10 ਦਿਨ ਤੋਂ ਆਪਣੀ ਪੀਸਫੁਲੀ ਹੜਤਾਲ ਹੈ ਜਿਹੜੀ ਇੱਥੇ ਕਰ ਰਹੇ ਹਾਂ, ਤਾਂ ਜੋ ਕਿ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਸਰਕ ਸਕੇ ਕਿ ਮੁਲਾਜ਼ਮ ਕੀ ਚਾਹੁੰਦੇ ਨੇ। ਪਰ ਪ੍ਰਸ਼ਾਸਨ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਿਹਾ। ਅੱਜ ਅਸੀਂ ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਆ। ਅੱਜ ਜਿਹੜੇ ਪ੍ਰੋਟੈਸਟ ਅਸੀਂ ਮਾਰਕੀਟ ਦੇ ਵਿੱਚ ਕੀਤੇ ਆ, ਅੱਜ ਭੀਖ ਮੰਗ ਕੇ ਕਿ ਸਾਡੇ ਬੱਚਿਆਂ ਦੀਆਂ ਜਿਹੜੇ ਐਡਮਿਸ਼ਨਾਂ ਹੋਣੀਆਂ ਨੇ, ਅਸੀਂ ਆਪਣੇ ਬਿਜਲੀ ਦੇ ਬਿੱਲ ਭਰਾਉਣੇ ਨੇ, ਅਸੀਂ ਪਾਣੀ ਦੇ ਬਿੱਲ ਭਰਾਉਣੇ ਨੇ, ਸਾਡਾ ਸਾਰਾ ਹੀ ਤਹਿਸ ਨਹਿਸ ਆ ਜਿਹੜਾ ਕੰਮ ਘਰ ਪਰਿਵਾਰ ਦਾ ਜਿਹੜਾ ਹੋ ਗਿਆ। ਇਹਨਾਂ ਮੁਲਾਜ਼ਮਾਂ ਦਾ ਜਿਹੜਾ ਹੈਗਾ ਇਹ ਬੁਰਾ ਹਾਲ ਹੈ, ਪਰ ਪ੍ਰਸ਼ਾਸਨ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ। ਇਸ ਗੱਲ ਕਰਕੇ ਅੱਜ ਅਸੀਂ ਮਾਰਕੀਟਾਂ ਦੇ ਵਿੱਚ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕੀਤਾ, ਤਾਂ ਜੇ ਕੋਈ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਵੇ ਕਿ ਪ੍ਰਸ਼ਾਸਨ ਹੈ ਜਿਹੜਾ ਬਿਲਕੁਲ ਜਿਹੜਾ ਨੀਂਦ ਦੇ ਵਿੱਚ ਜਿਹੜਾ ਉਲਝਿਆ ਹੋਇਆ ਆ, ਕੋਈ ਸਾਡਾ ਕਰਮਚਾਰੀਆਂ ਦਾ ਕੰਮ ਨਹੀਂ ਕਰਦਾ, ਤਨਖਾਹਾਂ 3-3 ਮਹੀਨੇ ਦੀਆਂ ਪੈਂਡਿੰਗ ਪਈਆਂ ਨੇ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਸਰ, ਇਹੀ ਹਾਲ ਤਾਂ ਹੈ ਮਿਊਨਿਸਪਲ ਕਾਰਪੋਰੇਸ਼ਨ।
ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਵੀ, ਸਾਰੇ ਪਾਸੇ ਪ੍ਰਸ਼ਾਸਨ ਦੇ ਵਿੱਚ ਵੀ, ਕਾਰਪੋਰੇਸ਼ਨ ਦੇ ਵਿੱਚ ਵੀ ਇਹੀ ਹਾਲਤ ਹੈ। ਇਸ ਗੱਲ ਕਰਕੇ ਅਸੀਂ ਕਾਰਪੋਰੇਸ਼ਨ ਦੇ ਇਹਨਾਂ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਕਰਮਚਾਰੀਆਂ ਦੀ ਸੈਲਰੀਆਂ ਦਾ ਪ੍ਰਬੰਧ ਨਹੀਂ ਕਰ ਸਕਦੇ, ਫਿਰ ਤੁਹਾਨੂੰ ਇਸ ਕੁਰਸੀ ਤੇ ਬੈਠਣ ਦਾ ਕੋਈ ਅਧਿਕਾਰ ਨਹੀਂ। ਤੁਸੀਂ ਵਾਪਸ ਜਾਓ ਤੇ ਨਵੇਂ ਅਫਸਰ ਆ ਕੇ ਇਹਨਾਂ ਜੋ ਕੋਈ ਨਾ ਕੋਈ ਜਿਹੜਾ ਪ੍ਰਬੰਧ ਕਰਨ। ਅਸੀਂ ਇਹ ਇੱਥੋਂ ਕਹਾਂਗੇ ਤੁਹਾਡੇ ਮਾਧਿਅਮ ਜਰੀਏ ਕਿ ਜਿਹੜੇ ਮਾੜੇ ਅਫਸਰ ਨੇ, ਜਿਹੜੇ ਚੰਡੀਗੜ੍ਹ ਪ੍ਰਸ਼ਾਸਨ ਦਾ ਹੋਵੇ ਚਾਹੇ ਕੋਈ ਐਮਸੀ ਅਥਾਰਟੀ ਦੇ ਵਿੱਚ ਹੋਵੇ, ਜੇ ਉਹ ਕਰਮਚਾਰੀਆਂ ਦਾ ਕੰਮ ਨਹੀਂ ਕਰ ਸਕਦੇ, ਚੰਡੀਗੜ੍ਹ ਦੀ ਪਬਲਿਕ ਦਾ ਕੰਮ ਨਹੀਂ ਕਰ ਸਕਦੇ, ਇਸੇ ਦੋ ਕੰਮਾਂ ਦੇ ਉੱਤੇ ਜਿਹੜੇ ਇਸੇ ਅਫਸਰ ਬਹਾਏ ਨੇ ਕਿ ਚੰਡੀਗੜ੍ਹ ਦੇ ਲੋਕਾਂ ਦਾ ਕੰਮ ਕਰਨਗੇ, ਚੰਡੀਗੜ੍ਹ ਦੇ ਮੁਲਾਜ਼ਮਾਂ ਦਾ ਕੰਮ ਕਰਨਗੇ, ਹੋਰ ਬਾਹਰੀ ਤਾਂ ਕੋਈ ਇਹਨਾਂ ਨੇ ਡੀਲ ਨਹੀਂ ਕਰਨੀ ਕਿਤੇ ਕਿ ਇਹਨਾਂ ਨੇ ਫੋਰਨ ਤੋਂ ਕੋਈ ਸਮਾਨ ਖਰੀਦਣਾ ਹੈ। ਇਸ ਗੱਲ ਕਰਕੇ ਸਾਡੇ ਵਾਸਤੇ ਸਰਕਾਰ ਨੇ ਨਿਯੁਕਤ ਕੀਤੇ ਨੇ, ਸਾਡਾ ਕੰਮ ਕਰਨ ਦੇ ਵਿੱਚ ਇਹ ਫੇਲ ਸਾਬਤ ਹੋਏ ਨੇ। ਅਸੀਂ ਮੰਗ ਕਰਾਂਗੇ ਕਿ ਇਹਨਾਂ ਨੂੰ ਫੌਰੀ ਤੌਰ ਤੇ ਚੰਡੀਗੜ੍ਹ ਤੋਂ ਵਾਪਸ ਬੁਲਾਇਆ ਜਾਵੇ ਤੇ ਨਵੇਂ ਅਫਸਰ ਸਾਡੇ ਕੋਲ ਭੇਜੇ ਜਾਣ।